ਜੈ ਸ਼੍ਰੀ ਬਾਲਾ ਜੀ। ਮੈਂ ਤਰੁਣ SINGLA COMMUNICATION ਤੋਂ ਅੱਜ ਲੈ ਕੇ ਆਇਆ ਨਵਾਂ Vivo ਦਾ ਫੋਨ ਜੀ, X ਦੋ ਸੌ F E। ਬਹੁਤ ਹੀ ਪ੍ਰੀਮੀਅਮ, ਸੋਹਣਾ, ਇਹ A I ਦੇ ਨਾਲ ਭਰਿਆ ਹੋਇਆ ਫੋਨ ਆ ਜੀ। ਇਹਦੇ ਫੀਚਰ ਇੰਨੇ ਕੁ ਨੇ, ਪੈਂਹਠ ਸੌ M H ਦੀ ਬੈਟਰੀ ਹੈ ਜੀ, ਜੋ ਕਿ ਬਹੁਤ ਹੀ ਛੋਟੇ ਸਾਈਜ਼ ਦੇ ਵਿੱਚ ਪੈਂਹਠ ਸੌ M H ਦੀ ਬੈਟਰੀ ਆਈ ਹੈ। ਨੱਬੇ ਵਾਟ ਦਾ ਫਾਸਟ ਚਾਰਜਰ ਆ ਜੀ। ਡਾਇਮੈਂਸਿਟੀ ਤਿਰਾਨਵੇਂ ਸੌ ਪਲੱਸ ਇਹਦਾ ਪ੍ਰੋਸੈਸਰ ਆ, ਜੋ ਕਿ ਗੇਮਿੰਗ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਇਹ ਐਂਡਰੋਇਡ ਔਰ ਆਈਫੋਨ ਦਾ ਕੰਬੀਨੇਸ਼ਨ ਫੋਨ ਆ ਜੀ, ਤੇ ਔਰ ਕੈਮਰਾ ਕੁਆਲਿਟੀ ਔਰ ਇਸ ਇਹਦੀ ਲੁੱਕ ਆ ਜਿਹੜੀ ਆ, ਉਹ ਆਈਫੋਨ ਨੂੰ ਵੀ ਮਾਤ ਪਾਉਂਦੀ ਆ। ਇਹ ਤਾਂ ਹੋ ਗਈਆਂ ਫੋਨ ਦੀਆਂ ਖਾਸੀਅਤਾਂ ਜੀ। ਹੁਣ ਆ ਗਈ SINGLA COMMUNICATION ਦੀ ਖਾਸੀਅਤ। ਇਹਦੇ ਨਾਲ ਇੱਕ ਬੋਟ ਦਾ ਏਅਰ ਓਰੀਜਨਲ ਏਅਰਪੋਡ ਆ ਜਿਹੜਾ, ਉਹ ਬਿਲਕੁਲ ਸਾਡੇ ਕੋਲ ਨਹੀਂ, ਉਹ ਬਿਲਕੁਲ ਫ੍ਰੀ ਮਿਲੂਗਾ। ਜਿੰਨੇ ਵੀ ਕਸਟਮਰ ਨੇ ਕ੍ਰੈਡਿਟ ਕਾਰਡ ਤੇ ਲੈਣਾ ਤਾਂ ਪੰਜ ਹਜ਼ਾਰ ਰੁਪਏ ਦੀ ਇਹ ਤੇ ਡਿਸਕਾਊਂਟ ਦੀ ਸਕੀਮ ਹੈ ਜੀ, ਉਹ ਤੁਹਾਨੂੰ ਮਿਲੂਗੀ ਮਿਲੂਗੀ। ਕੋਈ ਵੀ ਐਕਸਟਰਾ ਚਾਰਜ, ਜਿਹੜੇ ਸਵੈਪਿੰਗ ਚਾਰਜ ਹੁੰਦੇ ਨੇ ਕ੍ਰੈਡਿਟ ਕਾਰਡ ਦੇ, ਉਹ ਤੁਹਾਡੇ ਤੋਂ ਕੋਈ ਨਹੀਂ ਲਿਆ ਜਾਏਗਾ, ਉਹ ਸਾਡੇ ਕੋਲ ਹੋਏਗਾ। ਜਿਹੜੇ ਕਸਟਮਰ ਨੇ ਬਜਾਜ ਤੇ ਲੈਣਾ, ਬਜਾਜ ਦੇ ਉੱਤੇ ਕੋਈ ਫੀ ਫਾਈਲ ਖਰਚਾ ਨਹੀਂ ਜੀ, ਕੋਈ ਕਾਰਡ ਫੀਸ ਨਹੀਂ। ਪਚਵੰਜਾ ਹਜ਼ਾਰ, ਚੁਰੰਜਾ ਹਜ਼ਾਰ ਨੌਂ ਸੌ ਨੜਿੰਨਵੇਂ ਦਾ ਫੋਨ ਆ, ਤੁਹਾਨੂੰ ਚੁਰੰਜਾ ਹਜ਼ਾਰ ਨੌਂ ਸੌ ਨੜਿੰਨਵੇਂ ਦਾ ਹੀ ਪਊਗਾ। ਸਾਡੇ ਕੰਨੀਓਂ ਸਾਰੇ ਖਰਚੇ ਬਿਲਕੁਲ ਫ੍ਰੀ ਆਫ ਕਾਸਟ ਹੋਣਗੇ ਜੀ, ਤੁਹਾਨੂੰ ਕੋਈ ਵੀ ਖਰਚਾ ਨਹੀਂ ਪਊਗਾ। ਤਾਂ ਜਿਹੜੀ ਰੈਨੋ ਚੌਦਾਂ ਤੇ ਪਾਈ ਸੀ, ਉਹ ਤੋਂ ਬਹੁਤ ਪਿਆਰ ਮਿਲਿਆ ਜੀ ਕਸਟਮਰ ਦਾ ਸਾਨੂੰ, ਠੀਕ ਹੈ। ਅਸੀਂ ਸੇਮ ਉਹੀ ਸਕੀਮ ਇਹਦੇ ਤੇ ਪਾਉਣ ਲੱਗੇ ਹਾਂ ਜੀ। ਇਹ ਪਾਉਣ ਲੱਗੇ ਛੇ ਮਤਲਬ ਪੀਸਾਂ ਦੇ ਆਪਣੇ ਸੈਲ ਆਊਟ ਹੋਣਗੇ ਫੋਨ, ਆਪਾਂ ਸਮਾਰਟ L E D ਦਾ ਲੱਕੀ ਡਰਾ ਕੱਢਾਂਗੇ। ਇਹੋ ਜਿਹੀਆਂ ਆਫਰਾਂ ਤੇ X ਦੋ ਸੌ F E ਲੈਣ ਲਈ ਤੁਸੀਂ ਆਉਣਾ ਕਿੱਥੇ ਆ? SINGLA COMMUNICATION MALOUD. Thank you.